ਬਹੁਤ ਅਫਸੋਸ ਦੀ ਗੱਲ ਹੈ ਕਿ ਸਾਡੇ ਦੇਸ਼ ਦੇ ਨਾਗਰਿਕ ਅਮਰੀਕਾ ਨੇ ਡਿਪੋਰਟ ਕੀਤੇ ਨੇ ਆਵਾ ਅੰਮ੍ਰਿਤਸਰ ਇੰਟਰਨੈਸ਼ਨਲ 에ਰਪੋਰਟ ਤੇ ਤੁਸੀਂ ਸਾਰਿਆਂ ਨੇ ਦੇਖਿਆ ਕਿ ਕਿਸ ਤਰ੍ਹਾਂ ਅਮਰੀਕਾ ਦਾ ਫੌਜੀ ਜਹਾਜ਼ ਉਹਨਾਂ ਨੂੰ ਲੈ ਕੇ ਆਇਆ ਪਤਾ ਇਹ ਲੱਗਿਆ ਕਿ ਸਾਰਾ ਰਾ ਉਹਨਾਂ ਨੂੰ ਹੱਥ ਖੜੀਆਂ ਲਾ ਕੇ ਇੱਥੇ ਲੈ ਕੇ ਆਏ ਨੇ ਜਿਹੜਾ ਇਹ ਰੌਲਾ ਪੈ ਰਿਹਾ ਕਿ 205 ਇੰਡੀਅਨਸ ਡਿਪੋਰਟ ਕੀਤੇ ਨੇ ਅਸਲ ਵਿੱਚ ਜਿਹੜਾ ਜਦੋਂ ਚੈੱਕ ਕੀਤਾ ਪ੍ਰੋਪਰ ਫੈਕਟ ਪਰ 104 ਨਾਗਰਿਕ ਜਿਹੜੇ ਨੇ ਇੰਡੀਆ ਦੇ ਉਹ ਅਮਰੀਕਾ ਨੇ ਜਿਹੜੇ ਇਲੀਗਲ ਸਟੇ ਕਰ ਰਹੇ ਸੀ ਉਹ ਡਿਪੋਰਟ ਕੀਤੇ ਨੇ ਇਹਨਾਂ 104 ਦੇ ਵਿੱਚ 30 ਜਿਹੜੇ ਨੇ ਉਹ ਪੰਜਾਬ ਦੇ ਰਹਿਣ ਵਾਲੇ ਨੇ ਔਰ ਖਾਸ ਤੌਰ ਤੇ ਦੁਆਬੇ ਦੇ ਰਹਿਣ ਵਾਲੇ ਨੇ ਤੇ ਕੁਝ ਬੰਦੇ ਮੇਰੀ ਆਪਣੀ ਕਨਸਟੈਂਸੀ ਪੁਲਤ ਦੇ ਮੈਨੂੰ ਸ਼ਾਇਦ 4 ਨੇ ਹਲੇ ਲਿਸਟ ਪੂਰੀ ਡਿਟੇਲ ਚ ਆਊਗੀ ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਨਾਲ ਹਮਦਰਦੀ ਪ੍ਰਗਟ ਕਰਦਾ ਵਾਂ ਕਿਉਂਕਿ ਇਹ ਉਹ ਬੱਚੇ ਨੇ ਜਿਹੜੇ ਪੰਜਾਬ ਦੇ ਵਿੱਚ ਹਤਾਸ਼ ਹੋ ਕੇ ਮਯੂਸ ਹੋ ਕੇ ਪਿਛਲੇ ਕੁਝ ਦਹਾਕਿਆਂ ਤੋਂ ਹੌਲੀ ਹੌਲੀ ਪਹਿਲਾਂ ਸੈਂਕੜੇ ਫਿਰ ਹਜ਼ਾਰਾਂ ਫਿਰ ਹੁਣ ਲੱਖਾਂ ਦੀ ਤਦਾਦ ਵਿੱਚ ਵਿਦੇਸ਼ਾਂ ਵਿੱਚ ਜਾਣ ਲੱਗੇ ਔਰ ਪੈਸੇ ਬਹੁਤ ਲੱਗਦੇ ਇਹਨਾਂ ਦੇ ਅਮਰੀਕਾ ਦੇ ਵਿੱਚ ਜਿਹੜਾ ਇਲੀਗਲ ਤਰੀਕੇ ਨਾਲ ਜਾਣਾ ਚਾਹੇ ਉਹ ਕਿਸੇ ਰੂਟ ਨਾਲ ਜਾਣਾ ਵਾਇਆ ਮੈਕਸੀਕੋ ਜਾਣਾ ਕਲੰਬੀਆ ਦੇ ਜੰਗਲਾਂ 'ਚੋਂ ਜਾਣਾ ਬਹੁਤ ਸਾਰੇ ਸਾਡੇ ਬੱਚੇ ਜਿਹੜੇ ਨੇ ਉਹ ਪਿਛਲੇ ਸਮੇਂ 'ਚ ਰਾਹ ਜਾਂਦੇ ਮਾਰੇ ਵੀ ਗਏ ਨੇ ਇਹਨਾਂ ਦੇਸ਼ਾਂ ਵਿੱਚ ਦੀ ਇਹਨੂੰ ਕਹਿੰਦੇ ਨੇ ਡੌਂਕੀ ਰੂਟਸ ਮਤਲਬ ਕਿ ਜਦਾਂ ਗਧੇ ਵਾਲੀ ਰੂਟ ਦੇ ਵਿੱਚ ਦੀ ਲੈ ਕੇ ਜਾਣਾ ਹਰ ਤਰ੍ਹਾਂ ਦਾ ਖਤਰਾ ਹੈ ਰਾਹ ਦੇ ਵਿੱਚ ਨਦੀਆਂ ਨੇ ਰਾਹ ਦੇ ਵਿੱਚ ਜੰਗਲ ਨੇ ਜਾਨਵਰ ਨੇ ਐਟਸੈਟਰਾ ਐਟਸੈਟਰਾ ਪਰ ਇੰਨੇ ਖਤਰੇ ਮool ਲੈ ਕੇ ਉਹ ਉੱਥੇ ਅਮਰੀਕਾ ਕਿਉਂ ਜਾਣਾ ਚਾਹੁੰਦੇ ਸੀਗੇ ਕਿਉਂਕਿ ਉਹਨਾਂ ਨੂੰ ਪੰਜਾਬ ਦੇ ਵਿੱਚ ਪੜੇ ਲਿਖੇ ਲੋ ਨੌਜਵਾਨਾਂ ਨੂੰ ਜਿਹੜੇ ਅੱਛੇ ਗ੍ਰੈਜੂਏਟ ਜਾਂ ਪੋਸਟ ਗ੍ਰੈਜੂਏਟ ਹੈ ਇੱਥੇ ਕੋਈ ਨੌਕਰੀ ਉਹਨਾਂ ਨੂੰ ਦਿੱਸ ਨਹੀਂ ਰਹੀ ਸੀ ਖੇਤੀ ਸਾਡੀ ਇੰਨੀ ਕਾਮਯਾਬ ਨਹੀਂ ਕਿਉਂਕਿ ਲੈਂਡ ਹੋਲਡਿੰਗਸ ਘਟ ਗਿਆ ਨੇ ਔਰ ਕੇਂਦਰ ਸਰਕਾਰ ਦਾ ਰਵਈਆ ਜਿਹੜਾ ਇੱਕ ਪੱਕ ਪਾਤੀ ਆ ਉਹਦੇ ਕਰਕੇ ਕੋਈ ਬਹੁਤ ਲਾਹੇਵੰਦ ਕਿੱਤਾ ਨਹੀਂ ਰਿਹਾ ਖੇਤੀ ਇੰਡਸਟਰੀ ਬਹੁਤੀ ਪੰਜਾਬ ਦੇ ਵਿੱਚ ਹੈ ਨਹੀਂ ਬਾਰਡਰ ਸਟੇਟ ਆ ਤੇ ਅਮਰੀਕਾ ਜਾਂਦੇ 40 ਤੋਂ 50 ਲੱਖ ਰੁਪਇਆ ਔਸਤਨ ਅਮਰੀਕਾ ਜਾਣ ਦਾ ਖਰਚਾ ਜਿਹੜੇ ਨੇ ਚਾਹੇ ਏਜੰਟ ਰਾਹੀਂ ਜਾਂਦੇ ਆ ਜਿੱਦਾਂ ਵੀ ਜਾਂਦੇ 40-50 ਲੱਖ ਰੁਪਇਆ ਲੱਗਦਾ ਹੁਣ ਇੱਕ ਵਾਰ ਜ਼ਰਾ ਸੋਚੋ ਕਿ ਜਿਨ੍ਹਾਂ ਨੇ 40-50 ਲੱਖ ਰੁਪਇਆ ਖਰਚ ਕੇ ਆਪਣੇ ਬੱਚਿਆਂ ਨੂੰ ਵਿਦੇਸ਼ਾਂ ਵਿੱਚ ਭੇਜਿਆ ਅਮਰੀਕਾ ਭੇਜਿਆ ਖਾਸ ਤੌਰ ਤੇ ਤੇ ਉਹ ਗੈਰ ਕਾਨੂੰਨੀ ਤੌਰ ਦੇ ਉੱਤੇ ਰਹਿ ਰਹੇ ਸੀਗੇ ਤੇ ਉੱਥੋਂ ਡਿਪੋਰਟ ਹੋ ਕੇ ਆ ਗਏ ਨੇ ਦੀ ਪਤਾ ਲੱਗਿਆ ਕਿ ਪੰਜਾਬ ਦੇ ਰਹਿਣ ਵਾਲੇ ਨੇ 30 ਆਊਟ ਆਫ 104 ਇਹਦੇ ਚ ਹੁਣ ਤਿੰਨ ਚਾਰ ਪਹਿਲੂ ਆਉਂਦੇ ਨੇ ਇਹ ਸਾਰੇ ਡਿਪੋਰਟੇਸ਼ਨ ਵਿੱਚ ਸਭ ਤੋਂ ਪਹਿਲਾਂ ਤਾਂ ਇਹ ਪਹਿਲੂ ਇਹ ਆ ਜਾਂਦਾ ਸਾਹਮਣੇ ਕਿ ਸਾਡੇ ਦੇਸ਼ ਵਿੱਚ ਕੱਲੇ ਪੰਜਾਬ ਦੇ ਨਹੀਂ ਹਰਿਆਣੇ ਦੇ ਨੇ 33 ਸ਼ਾਇਦ ਗੁਜਰਾਤ ਦੇ ਨੇ ਔਰ 33 ਦੇ ਕਰੀਬ ਤਕਰੀਬਨ ਹਰਿਆਣੇ ਦੇ ਨੇ ਇਹਦਾ ਮਤਲਬ ਸਾਡੇ ਦੇਸ਼ ਦੇ ਲੋਕੀ ਇੱਥੋਂ ਦੇ ਸਿਸਟਮ ਨਾਲ ਖਫਾ ਨੇ ਖੁਸ਼ ਨਹੀਂਗੇ ਔਰ ਪੰਜਾਬ 'ਚ ਮੈਂ ਗੱਲ ਕਰਾਂ ਕਿ ਸਾਡੇ ਚੀਫ ਮਿਨਿਸਟਰ ਰੋਜ਼ ਸ਼ੋਰ ਮਚਾਉਂਦੇ ਨੇ ਕਿ ਰੰਗਲਾ ਪੰਜਾਬ ਬਣਾਤਾ ਮੈਂ ਪਿਛਲੇ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਰੰਗਲਾਨੇਗਾ ਇੱਕ ਕੰਗਲਾ ਸਾਬਤ ਹੋਇਆ ਵਾ ਔਰ ਅੱਜ ਦੁਖਦਾਈ ਗੱਲ ਇਹ ਆ ਕਿ ਸਿਰਫ ਇੱਕ ਇਹਨਾਂ ਦਾ ਇੱਕ ਮਨਿਸਟਰ ਜਿਹੜਾ ਜਿਹੜਾ ਜਿਹਦੇ ਕੋਲ ਐਨਆਰਆਈ ਡਿਪਾਰਟਮੈਂਟ ਹੈ ਸ਼ਾਇਦ ਉਹ ਗਿਆ ਉੱਥੇ ਔਰ ਕੋਈ ਸੀਨੀਅਰ ਪੰਜਾਬ ਸਰਕਾਰ ਵੱਲੋਂ ਕੋਈ ਉੱਥੇ ਆਫਸਰ ਕੋਈ ਮਨਿਸਟਰ ਕੋ ਚੀਫ ਮਨਿਸਟਰ ਅਗਰ ਫਰਜ਼ ਕਰੋ ਕੋਈ ਛੋਟੀ ਮੋਟੀ ਕੋਈ ਪ੍ਰਾਪਤੀ ਵਾਲੀ ਗੱਲ ਹੁੰਦੀ ਤਾਂ ਸਾਰਿਆਂ ਨੇ ਉੱਥੇ ਲਾਈਨ ਲੈ ਕੇ 에어ਪੋਰਟ ਦੇ ਬਾਹਰ ਖੜੇ ਹੋਣਾ ਸੀਗਾ ਔਰ ਗੁਲਦਸਤੇ ਲੈ ਕੇ ਖੜੇ ਹੋਣਾ ਸੀਗਾ ਤੇ ਪਬਲਿਸਿਟੀ ਤੇ ਵਾਵਾ ਖਟਣੀ ਸਾਰੇ ਪੰਜਾਬ ਦੀ ਪਰ ਜਦੋਂ ਚੁਣੌਤੀਆਂ ਦਾ ਸਮਾਂ ਵਾ ਸਾਰੇ ਪਿੱਠ ਦਿਖਾ ਕੇ ਜਿਹੜੇ ਭੱਜ ਗਏ ਨੇ ਮੇਰਾ ਆਪਣੀ ਕਨਸਟੈਂਸੀ ਦੇ ਲੋਕ ਨੇ ਮੇਰੀ ਮੈਨੂੰ ਕੁਝ ਪਿਛਲੇ 1-2 ਦਿਨ ਤੋਂ ਜ਼ੁਕਾਮ ਔਰ ਟੈਂਪਰੇਚਰ ਟਾਈਪ ਫੀਲ ਹੋ ਰਿਹਾ ਵਰਨਾ ਮੈਂ ਜ਼ਰੂਰ ਜਾਂਦਾ ਔਰ ਮੈਂ ਆਪਣੇ ਹਲਕੇ ਦੇ ਲੋਕਾਂ ਦੇ ਵਿੱਚ ਜਿਹੜੇ ਆਏ ਨੇ ਰਿਪੋਰਟ ਹੋ ਕੇ 1-2 ਦਿਨਾਂ 'ਚ ਉਹਨਾਂ ਦੇ ਘਰਾਂ ਤੱਕ ਪਹੁੰਚੂਗਾ ਔਰ ਜਿੰਨੀ ਹੋ ਸਕਦੇ ਉਹਨਾਂ ਦੀ ਅਮਦਾਦ ਤੇ ਮਦਦ ਵੀ ਕਰਾਂਗੇ ਪਹਿਲੂ ਨੰਬਰ 1 ਇਹ ਆ ਕਿ ਪੰਜਾਬ 'ਚ ਮਾਇੂਸ ਨੇ ਸਾਡੇ ਨੌਜਵਾਨ ਔਰ ਆ ਪਿਛਲੇ ਥੋੜੇ ਸਮੇਂ ਚ ਇੱਕ ਰਿਪੋਰਟ ਆਈ ਸੀ ਕਿ ਕੱਲੇ ਕੈਨੇਡਾ ਵਿੱਚ ਅ ਸ਼ਾਇਦ ਕਿੰਨੇ ਬਿਲੀਅਨ ਡਾਲਰਸ ਸਿਰਫ ਐਜੂਕੇਸ਼ਨ ਦੀ ਫੀਸ ਦੇ ਕੇ ਸਾਡੇ ਨੌਜਵਾਨ ਕੈਨੇਡਾ ਵਿੱਚ ਗਏ ਨੇ ਜਦੋਂ ਮੈਂ ਉਹਦੀ ਰੁਪਈਆ ਚ ਤਰਜਮਾਨੀ ਕੀਤੀ ਤਾਂ ਪਤਾ ਲੱਗਿਆ ਕਿ 25000 ਕਰੋੜ ਰੁਪਇਆ ਕੱਲੇ ਇੱਕ ਸਾਲ ਵਿੱਚ ਸਿਰਫ ਐਜੂਕੇਸ਼ਨ ਪਰਪਸ ਵਾਸਤੇ ਸਾਡੇ ਨੌਜਵਾਨਾਂ ਨੇ ਖਰਚ ਕੀਤੇ ਕੈਨੇਡਾ ਪੜ੍ਹਾਈ ਦੇ ਆਧਾਰ ਤੇ ਗਏ ਤੁਸੀਂ ਅੰਦਾਜ਼ਾ ਲਾ ਲਓ ਜਿਹੜੇ ਇਹ ਗੈਰ ਕਾਨੂੰਨੀ ਤੌਰ ਤੇ ਅਮਰੀਕਾ ਜਾਂ ਹੋਰ ਨਾ ਦੇਸ਼ਾਂ ਵਿੱਚ ਜਾਂਦੇ ਨੇ ਵਰਲਡ 'ਚ ਸ਼ਾਇਦ ਮੇਰਾ ਖਿਆਲ ਹੈ ਕਈ ਲੱਖ ਕਰੋੜ ਰੁਪਏ ਪੰਜਾਬ ਦਾ ਇਹ ਰੋਡ ਹੋ ਰਿਹਾ ਵਾ ਇੱਕ ਤਾਂ ਪਹਿਲੂ ਇਹ ਇਹ ਆ ਕਿ ਪੰਜਾਬ ਸਰਕਾਰ ਜਿਹੜਾ ਕਲੇਮ ਕਰਦੀ ਆ ਅੱਜ ਉਹਨਾਂ ਦੀ ਉਹ ਸਾਰੀ ਜਿਹੜੀ ਸੀਗੀ ਟੈਸਨੈਸ ਇਹਨਾਂ ਨੌਜਵਾਨਾਂ ਦੇ ਵਾਪਸ ਆਉਣ ਨਾਲ ਰਿਪੋਰਟ ਹੋਣ ਨਾਲ ਹੋਵੇ ਦੂਸਰਾ ਪਹਿਲੂ ਇਹਦੇ 'ਚ ਇੰਪੋਰਟੈਂਟ ਹੋਰ ਇਹ ਆ ਇੱਕ ਪਾਸੇ ਸਾਡੇ ਦੇਸ਼ ਦੇ ਰਾਜ ਕਰਨ ਵਾਲੇ ਕਹਿ ਰਹੇ ਨੇ ਕਿ 2032 ਤੱਕ ਅਸੀਂ ਇੰਡੀਆ ਦੀ ਇਕਨੋਮੀ ਨੂੰ 10 ਟ੍ਰਿਲੀਅਨ ਡਾਲਰਸ ਯੂਐਸ ਡਾਲਰਸ ਤੱਕ ਲੈ ਕੇ ਜਾਵਾਂਗੇ। ਅਗਰ 10 ਟ੍ਰਿਲੀਅਨ ਯੂਐਸ ਡਾਲਰਸ ਵਾਲ ਨੂੰ ਸਾਡਾ ਦੇਸ਼ ਵੱਧ ਰਿਹਾ ਹੁੰਦਾ ਤੇ ਫਿਰ ਸਾਡੇ ਬੱਚੇ ਗੈਰਕਾਨੂੰਨੀ ਢੰਗ ਨਾਲ 40-50 ਲੱਖ ਰੁਪਏ ਦੇ ਕੇ ਅਮਰੀਕਾ ਦੀ ਧਰਤੀ ਤੇ ਖਤਰਾ ਮੂਲ ਲੈ ਕੇ ਜਾਣਾ ਗਵਾ ਕੇ ਕਿਉਂ ਜਾਂਦੇ? ਇਹਦਾ ਮਤਲਬ ਇਹ ਵੀ ਉਹਨਾਂ ਦਾ ਕਲੇਮ ਜਿਹੜਾ ਵਾ ਭਾਜਪੀ ਸਰਕਾਰ ਦਾ ਕੇਂਦਰ ਸਰਕਾਰ ਦਾ ਇਹ ਫੇਲ ਹੋ ਚੁੱਕਾ ਹੋ। ਇੱਕ ਪਹਿਲੂ ਇਹਦੇ ਚ ਇਹ ਆ ਹੁਣ ਪੰਜਾਬ ਦੇ ਮਿਨਿਸਟਰ ਦਾ ਮੈਂ ਬਿਆਨ ਪੜ੍ਹ ਰਿਹਾ ਸੀ ਕਿ ਟਰੰਪ ਨੂੰ ਇਹਨਾਂ ਨੂੰ ਪੱਕੇ ਕਰਨ ਦੇਣਾ ਚਾਹੀਦਾ। ਟਰੰਪ ਦੀ ਕੋ ਝਾੜੂ ਦੀ ਸਰਕਾਰ ਤਾਂ ਹੈ ਨੀਗੀ ਉਹਨਾਂ ਦੇ ਆਪਣੇ ਲਾਜ਼ ਨੇ ਅਮਰੀਕਾ ਦੇ ਜਿਹੜੀ 278 ਸਾਲ ਪੁਰਾਣਾ ਇਹ ਦੇਸ਼ ਆਜ਼ਾਦ ਹੋਇਆ ਉਹਨਾਂ ਨੇ ਇਲੈਕਸ਼ਨ ਵਿੱਚ ਪ੍ਰੋਮਿਸ ਕੀਤੀ ਸੀ ਕਿ ਜਿੰਨੇ ਵੀ ਦੂਸਰੇ ਦੇਸ਼ਾਂ ਦੇ ਨਾਗਰਿਕ ਅਮਰੀਕਾ ਦੇ ਵਿੱਚ ਇਲੀਗਲੀ ਐਂਟਰ ਹੁੰਦੇ ਨੇ ਅਸੀਂ ਸਾਰੇ ਉਹਨਾਂ ਨੂੰ ਡਿਪੋਰਟ ਕਰਾਂਗੇ ਇਹ ਇਲੈਕਸ਼ਨ ਇਸ਼ੂ ਸੀਗਾ ਅਮਰੀਕਨ ਜਿਹੜੀ ਹੁਣੇ ਪ੍ਰੈਜ਼ੀਡੈਂਸ਼ੀਅਲ ਇਲੈਕਸ਼ਨ ਹੋ ਕੇ ਡਿਆ ਔਰ ਟਰੰਪ ਜਿੱਤਿਆ ਇਸ ਮੁੱਦੇ ਦੇ ਉੱਤੇ ਅਗਰ ਤਿੰਨ ਚਾਰ ਮੁੱਦੇ ਇੰਪੋਰਟੈਂਟ ਸੋਣਾਂ ਚ ਇੱਕ ਇੰਪੋਰਟੈਂਟ ਬਹੁਤ ਮੁੱਦਾ ਸੀ ਇੱਥੇ ਇਹ ਪੁਆਇੰਟ ਆਉਂਦਾ ਕਿ ਕੀ ਪੰਜਾਬ ਅਮਰੀਕਾ ਤੋਂ ਤੇ ਕੈਨੇਡਾ ਤੋਂ ਕੁਝ ਸੇਧ ਰਵੇਗਾ ਔਰ ਪੰਜਾਬ ਕੋਈ ਆਪਣਾ ਇਸ ਤਰ੍ਹਾਂ ਦਾ ਲਾਅ ਬਣਾਵੇਗਾ ਜਿਹਦੇ ਨਾਲ ਅਸੀਂ ਬਾਹਰਲੇ ਗੈਰ ਪੰਜਾਬੀਆਂ ਨੂੰ ਪੰਜਾਬ ਦੇ ਵਿੱਚ ਆਉਣ ਤੋਂ ਰੋਕ ਸਕੀਏ ਅਗਰ ਉਹ ਬਣਾ ਸਕਦੇ ਨੇ ਅਗਰ ਹਿਮਾਚਲ ਪ੍ਰਦੇਸ਼ ਕੋ ਲਾਅ ਬਣਾ ਸਕਦਾ ਅਗਰ ਉਤਰਾਖੰਡ ਭਾਜਪੀ ਦੀ ਸਰਕਾਰ ਬਣਾ ਸਕਦੀ ਅਗਰ ਗੁਜਰਾਤ ਸਾਡੇ ਸਿੱਖਾਂ ਦੇ ਪਰਿਵਾਰਾਂ ਨੂੰ ਕੱਚ ਲਾ ਕੇ ਛੁ ਡਿਪੋਟ ਕਰ ਸਕਦਾ ਉਹਨਾਂ ਦੇ ਜ਼ਮੀਨਾਂ ਖੋ ਸਕਦਾ ਤੇ ਰਾਜਸਥਾਨ ਦੇ ਵਿੱਚ ਸਾਨੂੰ ਜ਼ਮੀਨ ਲੈਣ ਦੀ ਅਧਿਕਾਰ ਨਹੀਂਗਾ ਇਹ ਇੱਕ ਸਿਸਟਮੈਟਿਕ ਇੱਕ ਵਰਲਡ ਦਾ ਸਿਸਟਮ ਹੈ ਕਿ ਹਰ ਦੇਸ਼ ਹਰ ਕੌਮ ਆਪਣੇ ਆਪਣੀ ਆਇਡੈਂਟੀਟੀ ਤੇ ਆਪਣੀ ਹੋਣ ਨੂੰ ਬਚਾਉਣ ਵਾਸਤੇ ਇਹ ਉਪਰਾਲੇ ਕਰਦੀ ਆ ਜਿਹੜੇ ਇੱਥੋਂ ਮਨਿਸਟਰ ਨੇ ਕਿਹਾ ਕਿ ਜੀ ਉਹਨਾਂ ਨੂੰ ਪੱਕੇ ਕਰ ਦੇਣਾ ਚਾਹੀਦਾ ਵਾ ਇੱਕ ਉਹ ਪੰਜਾਬ ਦੀ ਅਸੈਂਬਲੀ ਤਾਂ ਹੈ ਨਹੀਂ ਕਿ ਤੁਸੀਂ ਪੰਜਾਬ ਦੀ ਅਸੈਂਬਲੀ 'ਚ ਇਹ ਬਿਲ ਪਾਸ ਕਰਕੇ ਦਿਖਾਓ ਕਿ ਜਿਹੜੇ ਬਾਹਰੋਂ ਆਉਂਦੇ ਨੇ ਗੈਰ ਪੰਜਾਬੀ ਉਹ ਜੀ ਸੱਤ ਕੇ ਆਉਣ ਲੇਕਿਨ ਆ ਸ਼ਰਤਾਂ ਸਾਡੀਆਂ ਪੂਰੀਆਂ ਕਰਕੇ ਆਉਣ ਇਹ ਵੀ ਇੱਕ ਪਹਿਲੂ ਅੱਜ ਦੀ ਡਿਪੂਟੇਸ਼ਨ ਦਾ ਹੈ ਤੇ ਅੰਤ ਵਿੱਚ ਨਾਲ ਮੈਂ ਇਹ ਕਹਿਣਾ ਚਾਹਣਾ ਕਿ ਪੰਜਾਬ ਸਰਕਾਰ ਨੂੰ 30 ਦੇ 30 ਜਿਹੜੇ ਰਿਪੋਰਟ ਹੋ ਕੇ ਆਏ ਨੇ ਪੰਜਾਬ ਫਿਲਹਾਲ ਇਹ ਵਾਰਨਿੰਗ ਹੈ ਇਹ ਇਕ ਤਾਂ ਇਹ ਜਿਹੜੇ 30 ਆਏ ਨੇ ਜਿਹੜੇ ਉੱਜੜ ਗਏ ਨੇ ਫਾਈਨੈਂਸ਼ਲੀ ਰਿਕ ਹੋ ਗਏ ਨੇ ਸਾਰੇ ਕਰਜ਼ਈ ਹੋਣਗੇ ਕਰਜ਼ਾ ਵਿਆਜ ਲੈ ਕੇ ਆਪਣੇ ਬੱਚਾ ਨੂੰ ਵਿਦੇਸ਼ਾ ਭੇਜਦੇ ਆਪਾਂ ਨੂੰ ਆਮ ਰੂਟੀਨ ਜਾਣਕਾਰੀ ਆ ਕਿ ਇਹਨਾਂ ਤੀਆਂ ਦੇ ਵਾਸਤੇ ਪੰਜਾਬ ਸਰਕਾਰ ਕੋਈ ਗਵਰਨਮੈਂਟ ਜੋਬਸ ਦਾ ਪ੍ਰਬੰਧ ਕਰੇਗੀ ਇਹਨਾਂ ਦੇ ਭਵਿੱਖ ਨੂੰ ਬਚਾਉਣ ਦਾ ਉਪਰਾਲਾ ਕਰੇਗੀ ਅਗਰ ਤੀਆਂ ਨੂੰ ਜੋਬਸ ਮਿਲ ਜਾਂਦੀਆਂ ਆਮ ਵੈਰੀ ਸ਼ੋਰ ਕਿ ਦੂਸਰੇ ਜਿਹੜੇ ਬੱਚੇ ਬਾਹਰ ਸੋਚ ਰਹੇ ਜਾਣਦੇ ਜਿਨ੍ਹਾਂ ਨੂੰ ਪਤਾ ਲੱਗ ਗਿਆ ਕਿ ਉਥੋਂ ਕੱਢਿਆ ਜਾਵੇਗਾ ਤਾਂ ਉਹ ਸ਼ਾਇਦ ਜਾਣਗੇ ਨਹੀਂ ਇੱਥੇ ਪੜਨਗੇ ਹਾਇਰ ਐਜੂਕੇਸ਼ਨ ਪ੍ਰਾਪਤ ਕਰਨਗੇ ਆਇਲਸ ਦੇ ਕੋਰਸਸ ਛੱਡ ਕੇ ਉਹ ਆਈਐਸ ਤੇ ਆਈਪੀਐਸ ਦੀ ਤਿਆਰੀ ਕਰਨਗੇ ਬਹੁਤ ਕਾਬਿਲ ਹੈ ਸਾਡੇ ਬੱਚੇ ਇੱਕ ਇਹ ਵੀ ਪਹਿਲੂ ਆ ਕਿ ਕੀ ਪੰਜਾਬ ਸਰਕਾਰ ਉਹਨਾਂ ਦੇ ਭੁਵਿੱਖ ਦਾ ਉਹਨਾਂ ਦੀ ਜਾਨ ਤੇ ਮਾਲ ਤੇ ਉਹਨਾਂ ਦੇ ਭੁਵਿੱਖ ਦੀ ਰਾਖੀ ਕਰਨ ਵਿੱਚ ਕਾਮਯਾਬ ਹੁੰਦੀ ਹੈ ਔਰ ਹੁਣ ਤੁਹਾਨੂੰ ਪਤਾ ਲੱਗ ਗਿਆ ਕਿ ਡਿਪੋਰਟ ਹੋਣੇ ਸ਼ੁਰੂ ਹੋ ਗਏ ਨੇ ਇਹ ਪਹਿਲਾ ਬੈਚ ਆਇਆ 104 ਦਾ ਜਿਹ ਚੋਂ 30 ਪੰਜਾਬ ਦੇ ਨੇ ਇਹਦਾ ਮਤਲਬ ਆਉਣ ਵਾਲੇ ਦਿਨਾਂ ਵਿੱਚ ਹੋਰ ਵਦੇਰੇ ਸਾਡੇ ਨੌਜਵਾਨ ਜਿਹੜੇ ਡਿਪੋਰਟ ਹੋਣਗੇ ਕੀ ਪੰਜਾਬ ਸਰਕਾਰ ਸਿਰਫ ਲਿਪ ਸਰਵਿਸ ਕਰੇਗੀ ਜਿਵੇਂ ਕਿਸਾਨਾਂ ਦੇ ਡੱਲੇਵਾਲ ਸਾਹਿਬ ਦੇ ਉੱਤੇ ਕਰ ਰਹੀ ਹੈ ਕਿ ਅਸੀਂ ਭਾਜਪਾ ਨਾਲ ਗੱਲ ਕਰ ਲਈ ਅਸੀਂ ਉਹ ਕਰ ਲਿਆ ਇਹਨਾਂ ਨੂੰ ਬਹੁਤ ਪੁਖਤਾ ਠੋਸ ਗੱਲ ਕਰਨੀ ਚਾਹੀਦੀ ਪ੍ਰਾਈਮ ਮਿਨਿਸਟਰ ਲੈਵਲ ਦੇ ਉੱਤੇ ਔਰ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਟਰੰਪ ਨਾਲ ਗੱਲ ਕਰਕੇ ਘੱਟੋ ਘੱਟ ਕੋਈ ਰਾਹ ਦਾ ਲੱਭਣਾ ਚਾਹੀਦਾ ਵਾ ਉਹਨਾਂ ਨੂੰ ਕੋਈ ਚਾਹੇ ਤਰਲਾ ਕਰਨ ਚਾਹੇ ਮੰਤ ਕਰਨ ਕਿ ਸਾਡੇ ਜਿਹੜੇ ਲੋਕ ਨੇ ਉਹ ਬਹੁਤ ਵੱਡੇ ਪੱਧਰ ਦੇ ਉੱਤੇ ਆਰਥਿਕ ਸੰਕਟ ਚ ਆ ਜਾਣਗੇ ਅਗਰ ਤੁਸੀਂ ਇਸ ਤਰ੍ਹਾਂ ਨਾਲ ਉਹਨਾਂ ਨੂੰ ਯੂ نو ਡਿਪੋਰਟ ਕਰਦੇ ਰਹੇ ਕੋਈ ਉਥੇ ਗਵਰਨਮੈਂਟ ਆਫ ਇੰਡੀਆ ਸ਼ੁੱਡ ਟਰਾਈ ਐਂਡ ਯੂ نو ਅਪਰੋਚ ਦ ਇੰਟਰਨੈਸ਼ਨਲ ਕੋਰਟ ਫਾਰ ਜਸਟਿਸ ਉਥੇ ਜਾਣ ਕਿਉਂਕਿ ਇਹ ਅਲਟੀਮੇਟਲੀ ਇੱਕ ਹਿਊਮਨ ਰਿਸੋਰਸ ਦਾ ਘਾਣ ਹੋ ਰਿਹਾ ਵਾ ਇੱਕ ਮੈਂ ਕਹਿ ਸਕਦਾ ਕਿ ਹਿਊਮਨ ਰਾਈਟਸ ਦੀ ਉਲੰਘਣਾ ਦੇ ਬਰਾਬਰ ਇਹ ਚਾਹ ਜਾ ਰਿਹਾ ਕਿ ਸਾਡੇ ਦੇਸ਼ ਦੀ ਸਰਕਾਰ ਉਥੇ ਜਾ ਕੇ ਦਰਵਾਜ਼ਾ ਖੜਕਾਵੇਗੀ ਇੰਟਰਨੈਸ਼ਨਲ ਕੋਰਟ ਆਫ ਜਸਟਿਸ ਦਾ ਜਾਂ ਗਵਰਨਮੈਂਟ ਆਫ ਅਮਰੀਕਾ ਦੇ ਨਾਲ 트럼ਪ ਦੇ ਨਾਲ ਉਦਾਂ ਤਾਂ 트럼ਪ ਨਾਲ ਕਹਿੰਦੇ ਸਾਡੀ ਬਹੁਤ ਯਾਰੀ ਆ ਉਹਨਾਂ ਦੀ ਰੈਲੀਆਂ ਵਿੱਚ ਜਾ ਕੇ ਤੁਸੀਂ ਉੱਥੇ ਵੱਡੇ ਵੱਡੇ ਇਕੱਠ ਕਰਕੇ ਭਾਸ਼ਣ ਦਿੰਨੇ ਹੋ ਕਿ ਉਹਦੇ ਨਾਲ ਗੱਲ ਕਰਕੇ ਸਾਡੇ ਨੌਜਵਾਨਾਂ ਤੇ ਬੱਚਿਆਂ ਦਾ ਔਰਤਾ ਲੜਕੀਆਂ ਦਾ ਭਵਿੱਖ ਬਚਾਓਗੇ। ਔਰ ਪੰਜਾਬ ਸਰਕਾਰ ਨੂੰ ਕੋਈ ਉਪਰਾਲਾ ਜ਼ਰੂਰ ਕਰਨਾ ਚਾਹੀਦਾ ਇਹ ਨਹੀਂਗਾ ਕਿ ਉਹ ਆ ਗਏ ਨੇ ਤੇ ਅਸੀਂ ਕੁਝ ਨਹੀਂ ਕਰ ਸਕੇ। ਹਾਲਾਂਕਿ ਜਿਹੜਾ ਮਿਲਟਰੀ 에ਅਪਲੇਨ ਆਇਆ ਵਾ ਅਮਰੀਕਾ ਦਾ ਉਹ ਸਾਡੀ ਧਰਤੀ ਤੇ ਲੈਂਡ ਕੀਤਾ ਨਾ ਆਫਟਰ ਆਲ 에ਵੀਏਸ਼ਨ ਅਥਾਰਟिटीज ਗਵਰਨਮੈਂਟ ਆਫ ਇੰਡੀਆ ਨੇ ਉਹਨਾਂ ਨੂੰ ਪਰਮਿਸ਼ਨ ਲੈਂਡ ਕਰਨ ਦੀ ਉਹਨਾਂ ਨੇ ਦਿੱਤੀ ਆ। ਕਿ ਅਸੀਂ ਜਿਵੇਂ ਕਿ ਹੁਣ ਟੈਰਿਫਸ ਲਾ ਰਹੀ ਹੈ ਅਮਰੀਕਨ ਗਵਰਨਮੈਂਟ ਅਗੇਂਸਟ ਕੈਨੇਡਾ ਐਂਡ ਅਗੇਂਸਟ ਚਾਈਨਾ ਐਂਡ ਅਗੇਂਸਟ ਇਵਨ ਓਨ ਇੰਡੀਆ ਕਿ ਸਾਡੇ ਚਿੰਨੀ ਸ਼ਕਤੀ ਹੈ ਕਿ ਅਸੀਂ ਉਹਨਾਂ ਨੂੰ ਬਿਨਾ ਇਜਾਜ਼ਤ ਤੋਂ ਜਾਂ ਇਜਾਜ਼ਤ ਇਨਕਾਰ ਕਰਦੀਏ ਕਿ ਸਾਡੇ ਤੁਸੀਂ ਬੱਚਾ ਨੂੰ ਇਸ ਤਰ੍ਹਾਂ ਰਿਪੋਰਟ ਕਰਕੇ ਆਪਣੇ ਜਹਾਜ਼ਾਂ ਵਿੱਚ ਹੱਥਕੜੀਆਂ ਲਾ ਕੇ ਨਹੀਂ ਛੱਡ ਸਕਦੇ ਲੇਟੈਸਟ ਰਿਪੋਰਟ ਹੋਂ ਤੱਕ ਜਦ ਤੱਕ ਤੁਹਾਡਾ ਗੱਲ ਕਰ ਰਿਹਾ ਸਾਰੇ ਮਾਪਿਓ ਜਿਹੜੇ ਉਹ ਬੱਚਿਆਂ ਦੇ ਕੋਲ ਅੰਦਰ ਐਵੀਏਸ਼ਨ ਕਲੱਬ ਆ ਅੰਮ੍ਰਿਤਸਰ ਇੰਟਰਨੈਸ਼ਨਲ 에ਰਪੋਰਟ ਦੇ ਅੰਦਰ ਹੀ ਕਿਸੇ ਨੌਜਵਾਨ ਦੀ ਫੋਟੋ ਨਹੀਂ ਕਚਨ ਦਿੱਤੀ ਸਾਰੇ ਪੁਲਿਸ ਵਾਲਿਆਂ ਦੇ ਭਗਵੰਤਾਨ ਦੇ ਜਿਹੜੀ ਆ ਜਿਹੜੀ ਇੱਕ ਫੋਰਸ ਰੱਖੀ ਆਪਣੀ ਦੂਜਿਆਂ ਨੂੰ ਤੰਗ ਕਰ ਲਈ ਉਹਨਾਂ ਦੇ ਫੋਨ ਖੋ ਕੇ ਆ ਆਈਬੀ ਨੂੰ ਸੱਦਿਆ ਗਿਆ ਔਰ ਸਾਰੀਆਂ ਇੰਟੈਲੀਜੈਂਸ ਏਜੰਸੀਜ਼ ਨੈਸ਼ਨਲ মিডিਆ ਉੱਤੇ ਪਹੁੰਚਿਆ ਹੋਇਆ ਲੇਕਿਨ ਕਿਸੇ ਨੂੰ ਮਿਲਣ ਨਹੀਂ ਦਿੱਤਾ ਗਿਆ ਕਿਸੇ ਪੇਰੈਂਟ ਨੂੰ মিডিਆ ਨਾਲ ਗੱਲ ਨਹੀਂ ਕਰਨ ਦਿੱਤੀ ਗਈ ਤੇ ਇਸ ਮੈਂ ਸਮਝੂਗਾ ਕਿ ਸਾਡੀ ਸਰਕਾਰ ਹੀ ਲਾਚਾਰ ਤੇ ਨਿਹੱਤੀ ਆ ਉਹਨਾਂ ਦੇ ਸਾਹਮਣੇ ਔਰ ਸਭ ਕੁਝ ਅਸੀਂ ਸਰੈਂਡਰ ਕਰ ਰਹੇ ਹਾਂ ਇਹ ਵਿਸ਼ਾ ਬਹੁਤ ਇੰਪੋਰਟੈਂਟ ਹੈ ਕਿਉਂਕਿ ਅੱਜ ਤੋਂ ਬਾਅਦ ਨਰੇਕਾ ਲੈ ਹਜ਼ਾਰਾਂ ਪਰਿਵਾਰਾਂ ਦੇ ਵਿੱਚ ਅੱਜ ਨਿਮੋਸ਼ੀ ਹੋਵੇਗੀ ਜਿਹੜੇ ਵਿਚਾਰੇ ਇਸ ਤਰ੍ਹਾਂ ਬਾਹਰ ਗਏ ਹੋਏ ਨੇ ਕਿਉਂਕਿ ਇੱਕ ਦੋ ਚਾਰ ਤਾਂ ਗਏ ਨਗੇ ਇਹ ਤਾਂ ਹੁਣ ਕਾਫੀ ਅਰਸੇ ਤੋਂ ਇਲੀਗਲ ਟ੍ਰੇਨ ਜਿਹੜਾ ਚੱਲ ਰਿਹਾ ਸੀਗਾ ਔਰ ਬਹੁਤ ਨਾਗਰਿਕ ਇੱਦਾਂ ਦੇ ਨੇ ਅਮਰੀਕਾ ਚ ਇਵਨ ਅਦਰ ਕੰਟਰੀਜ਼ ਜਿਹੜੇ 15 15 20 20 ਸਾਲ 25 25 ਸਾਲ 30 30 ਸਾਲ ਕੇ ਮੁੜੀ ਨਹੀਂ ਸਕੇ ਕਿਉਂਕਿ ਉਹਨਾਂ ਦੇ ਉੱਥੇ ਲੈਜਿਟਿਮੇਟ ਪੇਪਰਸ ਹੀ ਨਹੀਂ ਬਣੇ ਔਰ ਇਹਦੇ ਨਾਲ ਇੱਕ ਇਹ ਵੀ ਸ਼ਾਇਦ ਕਾਨੂੰਨ ਬਣਾਉਣ ਜਾ ਰਹੀ ਅਮਰੀਕਾ ਕੇ ਜਿਹੜੇ ਲੋਕ ਇੱਥੋਂ ਆਪਣੀਆਂ ਔਰਤਾਂ ਜਾਂਦੀਆਂ ਸੀਗੀਆਂ ਤੇ ਪ੍ਰੈਗਨੈਂਟ ਤੇ 5-6 ਮਹੀਨੇ ਤੋਂ ਉੱਥੋਂ ਟਰੈਵਲ ਕਰਕੇ ਤੇ ਬੱਚੇ ਉੱਥੇ ਡਿਲੀਵਰ ਕਰਦੇ ਸੀਗੇ ਤੇ ਉੱਥੋਂ ਦੇ ਨਾਗਰਿਕ ਆਟੋਮੈਟਿਕਲੀ ਬਣ ਜਾਂਦੇ ਸੀ ਉਹਦੇ ਤੇ ਵੀ ਮੇਰੇ ਖਿਆਲ 트੍ਰੰਪ ਸਰਕਾਰ ਜਿਹੜੀ ਪਾਬੰਦੀ ਲਾ ਦੇਣ ਲੱਗੀ ਆ ਸੋ ਸਾਡੇ ਐਵਨਿਊਜ਼ ਓਪਰਚ्युनिटीज ਦੁਨੀਆ ਵਿੱਚ ਬੰਦ ਹੋ ਰਹੇ ਨੇ ਕੈਨੇਡਾ ਵੀ ਬਹੁਤ ਰੋਕ ਰਿਆ ਤੇ ਆ ऑस्ट्रेलिया ਨੇ ਤੇ ਨਿਊਜ਼ੀਲੈਂਡ ਨੇ ਵੀ ਲਾਜ਼ ਬੜੇ ਕੱਸ ਦਿੱਤੇ ਨੇ ਤਾਂ ਸਾਨੂੰ ਸਾਡੇ ਬੱਚਿਆਂ ਦੇ ਭਵਿੱਖ ਵਾਸਤੇ ਇੱਥੇ ਪੰਜਾਬ ਦੇ ਵਿੱਚ ਕੁਝ ਸੋਚਣਾ ਪਵੇਗਾ 3 ਸਾਲ ਹੋ ਗਏ ਨੇ ਅਸੀਂ ਕੁਝ ਨਹੀਂ ਸੋਚਿਆ ਸੀ ਚੁਟਕਲੇ ਗੱਲਾਂ ਗੱਪਾਂ ਕਹਾਣੀਆਂ ਉਹ ਜ਼ਰੂਰ ਸੁਣਾਈਆਂ ਹੁਣ ਸਮਾਂ ਆ ਗਿਆ ਭਗਵੰਤਬਾਨ ਔਰ ਜਿਹੜੇ ਸਰਕਾਰ ਚ ਬੈਠੇ ਨੇ ਲੋਕ ਔਰ ਆਪੋਜੀਸ਼ਨ ਦੇ ਲੀਡਰਸ ਨੂੰ ਵੀ ਕਹਾਂਗਾ ਕਿਓ ਆਪਾਂ ਇਹਨਾਂ ਤੇ ਬਿਲਡ ਕਰੀਏ ਪ੍ਰੈਸ਼ਰ ਤਾਂ ਕਿ ਇਹ ਸਾਡੇ ਬੱਚਾ ਦੇ ਭਵਿੱਖ ਵਾਸਤੇ ਕੁਝ ਸੋਚਣ ਔਰ ਇਮੀਡੀਏਟਲੀ ਜਿਹੜਾ ਮੇਰੇ ਕੋ ਮਾਈਂਡ ਚ ਆ ਰਿਹਾ ਵਾ ਕਿ ਘੱਟੋ ਘੱਟ ਵਿਧਾਨ ਸਭਾ ਦਾ ਇੱਕ ਦਿਨ ਦਾ ਸਪੈਸ਼ਲ ਸੈਸ਼ਨ ਕੱਲੇ ਇਸ ਇਸ਼ੂ ਦੇ ਉੱਤੇ ਬੁਲਾ ਕੇ ਤੇ ਸਾਨੂੰ ਡਿਸਕਸ ਔਰ ਗੱਲ ਸੁਣਨੀ ਚਾਹੀਦੀ ਹੋ ਸਕਦਾ 117 ਚ ਕੋਈ ਸ਼ਕਲਮੰਦ ਐਮ ਐਲ ਏ ਕੋ ਆਊਟ ਆਫ ਦਿ ਬਾਕਸ ਥਿੰਕਿੰਗ ਕਰਕੇ ਕੋ ਚੰਗੇ ਸੁਝਾਅ ਦੇ ਦੇਣ ਜਿਹਦੇ ਨਾਲ ਸਾਡੇ ਬੱਚਾਂ ਦੀ ਜਿਹੜਾ ਭਵਿੱਖ ਖਤਰੇ ਚ ਪੈ ਗਿਆ ਉਹ ਬਚਾਇਆ ਜਾ ਸਕੇ ਤਾਂ ਨੁਕਤਾਚੀਨੀ ਮੈਂ ਜ਼ਰੂਰ ਕਰੂੰਗਾ ਕਿ ਜਦੋਂ ਚੰਗਾ ਸਮਾਂ ਹੁੰਦਾ ਤਾਂ ਵਾਵਾ ਖੱਟਣ ਲਈ ਸਾਰੇ ਫਿਰਦੇ ਨੇ ਤੇ ਪੰਜਾਬ ਸਰਕਾਰ ਸਾਡਾ ਚੀਫ ਮਿਨਿਸਟਰ ਲੀਡਰ ਹੈ ਸਾਡੀ ਸਟੇਟ ਦੇ 3 ਕਰੋੜ ਪੰਜਾਬੀਆਂ ਦਾ ਪੰਜਾਬੀ ਜੀ ਜਿਹਨੂੰ ਕਹਿੰਦੇ ਨੇ ਕਿ ਪਿਓ ਆ ਤੇ ਪਿਓ ਅੱਜ ਗੈਰਹਾਜ਼ਰ ਸੇ ਪਤਾ ਨਹੀਂ ਸ਼ਾਇਦ ਦਿੱਲੀ-ਦੁੱਲੀ ਕੇ ਇਲੈਕਸ਼ਨਸ ਫਿਰਦੇ ਹੋਣਗੇ ਇਹ ਬੰਦ ਦੀ ਕੰਡੈਮਨੇਸ਼ਨ ਮੈਂ ਜ਼ਰੂਰ ਕਰੂੰਗਾ ਔਰ ਉਮੀਦ ਕਰਦਾ ਕਿ ਸਾਡੀ ਸਰਕਾਰ ਔਰ ਕੇਂਦਰ ਦੀ ਸਰਕਾਰ ਆਉਣ ਵਾਲੇ ਸਮੇਂ 'ਚ ਇਸ ਇਸ਼ੂ ਨੂੰ ਬਹੁਤ ਸੀਰੀਅਸਲੀ ਲੈ ਕੇ ਪਾਰਲੀਮੈਂਟ ਵਿੱਚ ਡਿਸਕਸ ਕਰਕੇ ਉਹਨਾਂ ਦਾ ਭਵਿੱਖ ਬਚਾਉਣ ਦੀ ਕੋਸ਼ਿਸ਼ ਕਰੇਗੀ ਮੇਰੇ ਨਾਲ ਜੁੜਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ